ਟਰੈਫਿਕ ਪੁਲਿਸ ਵੱਲੋਂ ਸ਼ਹਿਰ ਦੇ 22 ਨੰਬਰ ਫਾਟਕ ਨੇੜੇ ਵਿਸ਼ੇਸ਼ ਨਾਕਾਬੰਦੀ ਕਰਕੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਵਜਾਉਣ ਵਾਲਿਆਂ ਖਿਲਾਫ ਕਾਰਵਾਈ ਕੀਤੀ। ਮੌਕੇ ਤੇ ਖੜੇ ਡੀਐਸਪੀ ਟਰੈਫਿਕ ਕਰਨੈਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸ਼ਹਿਰ ਵਿੱਚ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰਨ ਵਾਲੇ ਨੌਜਵਾਨਾਂ ਖਿਲਾਫ ਹੁਣ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਦੇ ਮੋਟਰਸਾਈਕਲਾਂ ਤੇ ਸਲੈਂਸਰ ਲਗਾਉਣ ਵਾਲੇ ਦੁਕਾਨਦਾਰਾਂ ਨੂੰ ਵੀ ਸਖਤ ਚੇਤਾਵਨੀ ਦਿੱਤੀ ਗਈ।
ਹਾਂਜੀ ਸਰ, ਜਦ ਚਲਾਨ ਕੱਟ ਰਹੇ ਜਿਹੜੇ ਬੁਲਟ ਮੋਟਰਸਾਈਕਲ ਦੇ, ਤੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਦੀ?
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ, ਉਹ ਪੂਰੀ ਜਿਹੜੀ ਆ ਐਕਟਿਵ ਆ ਔਰ ਅਸੀਂ ਵੱਖ-ਵੱਖ ਜਗ੍ਹਾ ਤੇ ਜਿਹੜੇ ਆ ਇਹ ਨਾਕੇ ਲਾ ਕੇ ਜਿਹੜੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰ ਰਹੇ ਆ, ਤਾਂ ਉਹਨਾਂ ਦੇ ਚਲਾਨ ਕੱਟ ਰਹੇ ਆ ਔਰ ਨਾਲ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜੇ ਮੋਟਰਸਾਈਕਲ ਚਾਹੇ ਕਾਰਾਂ ਆ, ਕੋਈ ਵੀ ਵਹੀਕਲ ਆ, ਉਸ ਤੇ ਪੈਟਰਨ ਦਾ ਜੇਕਰ ਨੰਬਰ ਨਹੀਂ ਲੱਗਿਆ ਹੋਇਆ, ਉਸ ਤੇ ਵੀ ਜਿਹੜਾ ਉਹ ਚਲਾਨ ਕੱਟਿਆ ਜਾਊਗਾ। ਸੋ ਮੈਂ ਅਪੀਲ ਕਰਦਾ ਕਿ ਆਪਣੇ ਬਹੁਤ ਸਾਰੇ ਇਦਾਂ ਦੇ ਵੀ ਵਹੀਕਲ ਹੈ ਜਿਹੜੇ ਲੋਕੀ ਬਹੁਤ ਛੋਟੇ ਨੰਬਰ ਲਗਾ ਕੇ ਚੱਲ ਰਹੇ ਆ। ਸੋ ਜਦੋਂ ਕੋਈ ਕ੍ਰਾਈਮ ਹੁੰਦਾ, ਇਸ ਤਰ੍ਹਾਂ ਦਾ ਜਿਹੜਾ ਨੰਬਰ ਉਹ ਪੜ੍ਹਿਆ ਨਹੀਂ ਜਾਂਦਾ। ਸੋ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਜੋ ਵੀ ਉਹਨਾਂ ਤੇ ਉਹਨਾਂ ਦਾ ਚਲਾਨ ਹੈ ਉਹ ਕੱਟਿਆ ਜਾਏਗਾ ਔਰ ਜਿਹੜੇ ਪਟਾਕੇ ਮਾਰ ਰਹੇ ਆ ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਇਹ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਹੋਗੀ ਜਿਹੜੇ ਸਲੈਂਸਰ ਵਗੈਰਾ ਚੇਂਜ ਕਰਾਉਂਦੇ ਆ?
ਬਿਲਕੁਲ, ਇਹ ਜਿਹੜੇ ਵੀ ਦੁਕਾਨਦਾਰ ਹੈ, ਅੱਜ ਤੋਂ ਬਾਅਦ ਜੇ ਕੋਈ ਵੀ ਇਸ ਤਰ੍ਹਾਂ ਦਾ ਪਾਇਆ ਗਿਆ ਆਪਾਂ ਨੂੰ, ਜਿਸ ਨੇ ਸਲੈਂਸਰ ਚੇਂਜ ਕੀਤਾ, ਉਸ ਤੇ ਜਿਹੜਾ ਹੈ ਪਰਚਾ ਵੀ ਦਰਜ ਹੋਏਗਾ ਔਰ ਉਸ ਤੇ ਬਣਦੀ ਜੋ ਕਾਨੂੰਨੀ ਕਾਰਵਾਈ।
ਸਰ, ਅਕਸਰ ਦੇਖਿਆ ਜਾਏ ਸਕੂਲੀ ਬੱਚਿਆਂ ਵੱਲੋਂ ਜਿਹੜੇ ਬੁਲਟ ਪਟਾਕੇ ਮੈਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਕਿ ਅੱਜ ਤੋਂ ਬਾਅਦ ਬਿਲਕੁਲ ਜਿਹੜਾ ਹੈ ਮੋਟਰਸਾਈਕਲ ਸਲੈਂਸਰ ਜਿਹੜਾ ਕਿ ਪਟਾਕਾ ਮਾਰੂਗਾ, ਉਹਨੂੰ ਚੇਂਜ ਕਰ ਲੈਣ। ਕੋਈ ਵੀ ਉਹਦੀ ਅਪੀਲ, ਕਿਸੇ ਦੀ ਵੀ ਦਲੀਲ ਕੋਈ ਸੁਣੀ ਨਹੀਂ ਜਾਣੀ। ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਆ।